ਚੱਲ ਠੀਕ ਹੈ, ਮੈਂ ਕਰਦਾ ਬਾਅਦ 'ਚ ਤੇਰੇ ਨਾਲ ਗੱਲ ਹੈ। ਹਾਂ, ਓਕੇ ਓਕੇ।
ਜੋਬਨ ਆਵਾਜ਼ਾਂ ਮਾਰਨ ਡਿਆ ਸੀ।
ਉਹ ਵੀਰ ਜੀ ਆਵਾਜ਼ਾਂ ਕੀ ਮਾਰਨੀ ਆ, ਮੈਂ ਤੁਹਾਨੂੰ ਲੱਭਦਾ ਫਿਰਦਾ, ਤੁਸੀਂ ਲੱਭਦੇ ਨਹੀਂ ਹੋ।
ਉਹ ਯਾਰ ਕੰਮ ਹੀ ਇੱਕ ਦੋ ਹੁਣ ਨਿਬੜ ਗਏ ਆ, ਹੁਣ ਤੂੰ ਦੱਸ ਵੀ ਕੀ ਕਿੱਦਾਂ ਕਰਨੀ ਹੈ।
ਕੀ ਕੋ ਦਵਾਈ। ਚੱਲ ਠੀਕ ਹੈ, ਮੈਂ ਕਰਦਾ ਬਾਅਦ 'ਚ ਤੇਰੇ ਨਾਲ ਗੱਲ ਹੈ। ਹਾਂ, ਓਕੇ ਓਕੇ, ਠੀਕ ਹੈ। ਮੈਂ
ਜੋਬਨ ਆਵਾਜ਼ਾਂ ਮਾਰਨ ਡਿਆ ਸੀ।
ਦਿਨਾਂ ਦੀ ਛੁੱਟੀ ਲੈ ਕੇ ਆਉਂਗਾ ਤੇ ਮੁੜ ਕੇ ਚੱਲ ਜਾਊਂਗਾ।
ਉਹ ਚੱਲ ਕੋਈ ਗੱਲ ਨਹੀਂ, ਹੁਣ ਵਿਆਹ ਤੇ ਕਰਨਾ ਹੀ ਆ, ਤੂੰ ਉੱਥੇ ਮੂੰਹ ਸੁੱਟ ਕੇ ਕਿਹੜਾ ਕੋਈ ਹਾਸਲ ਹੋ ਜਾਣਾ।
ਤੂੰ
ਜੋਬਨ ਦਵਾਈ ਲਿਆ ਦੇ ਮੈਨੂੰ ਅੱਜ ਤਾਰੀ ਨੂੰ। ਜੋਬਨ ਤੂੰ ਇਦਾਂ ਕਰ, ਪਿਛਲੀਆਂ ਗੱਲਾਂ ਸਾਰੀਆਂ ਛੱਡ ਦੇ, ਜੋ ਹੁਣ ਹੋਣਾ ਵਾ ਨਾ ਉਹ ਹੋਣਾ ਹੀ ਹੋਣਾ ਵਾ।
ਜੋ ਕਿਸਮਤ 'ਚ ਲਿਖਿਆ ਵਾ ਨਾ।
ਉਹ ਜੋਬਨ ਜੋ ਹੋਣਾ ਹੁੰਦਾ ਵਾ ਨਾ ਉਹ ਹੋ ਕੇ ਰਹਿਣਾ ਵਾ। ਜੇ ਹੁਣ ਮੂੰਹ ਸੁੱਟ ਕੇ ਸਾਰੇ ਕੰਮ ਕੀਤੇ ਨਾ ਤੇ ਉਹ ਨਿਪੜੇ ਕੋਈ ਵੀ।
ਹੂੰ
ਹਾਏ ਰੱਬਾ, ਕੀ ਕਰਦੇ ਆ ਯਾਰ, ਨਾ ਇੱਥੇ ਕੋਈ ਲੈ ਜਾਂਦੇ ਆ।
ਤਲੇ ਸਾਲੇ ਫੁੱਲ ਪਾ ਲਵੇ।
ਜੋਬਨ ਛੱਡ ਯਾਰ ਪਹਿਲੀਆਂ ਗੱਲਾਂ ਸਾਰੀਆਂ, ਸਾਰੇ ਜਾਣੇ ਹੁਣ ਖੁਸ਼ ਹੋ ਕੇ ਕਰਨੇ ਆ। ਤੇ ਚੱਲ ਇਹ ਆ ਵੀ ਮੈਂ ਹੁਣ ਬਣਾਉਣਾ ਵਾ ਚਾਹ, ਇੱਥੋਂ ਕਰ ਲੈ ਯਾਰ ਛੇਤੀ। ਤੂੰ ਦੋ ਮਿੰਟ ਬਹਿ ਤੇ ਮੈਂ ਚਾਹ ਬਣਾ ਕੇ ਲਿਆਉਣਾ।
ਤੇ ਭਾਬੀ ਨੂੰ ਕਹਿੰਦਾ ਬਣਾ ਦਿੰਦੇ ਆ।
ਉਹ ਚੱਲ ਉਹ ਵੀ ਕੰਮ ਧੰਦਾ ਡਈ ਆ ਕਰ। ਉਹ ਚੱਲ ਹੋਲਾ ਖੁਸ਼ ਜਿੰਨਾ ਕੁ ਹੋਣਾ ਵਾ, ਵਿਆਹ ਤੇ ਨਹੀਂ ਤੇਰਾ ਮੈਂ ਹੋਣ ਦਿੰਦਾ, ਚਾਹ ਤੇ ਪੀ ਹਾਂ ਤੂੰ ਅੱਜ। ਉਹ ਚੱਲ ਵਿਆਹ ਨਹੀਂ ਤੇਰਾ ਮੈਂ ਸਿਰੇ ਚੜਨ ਦਿੰਦਾ, ਉਹ ਤੈਨੂੰ ਤਾਂ ਮੈਂ ਬਹਾਨੇ ਨਾਲ ਕਿਹਾ ਵਾ ਵੀ ਚਾਹ ਲੈ ਕੇ ਆਉਣਾ ਵਾ। ਲੈ ਜੋਬਨ ਚੀਨੀ ਵਾਲੀ ਚਾਹ ਈ ਓ।
ਹਾਏ ਰੱਬਾ।
ਉਹ ਬਸ ਮੰਨ ਲਿਆ ਪਰ ਮੁੱਛਾਂ ਚ ਲੱਭਣ ਨੀ। ਜੋਬਨ ਲੈ ਚਾਹ ਤੇ ਪੀ ਹਾਂ ਤੇ ਫੇਰ ਜਾਂਦੇ ਆ। ਹੈਂ ਆਹੋ।
ਬਿਲਕੁਲ। ਹੋਰ ਬੈਠ ਵੀ ਅੱਜ ਹੀ ਬਣਾ ਕੇ ਲਿਆਉਣਾ। ਕਹਿੰਦਾ ਚਾਹ ਪੀ, ਤੇਰੇ ਕੋਲ ਜ਼ਹਿਰ ਨਹੀਂ ਜਾਣਾ ਕਿਤੇ।
ਕੱਢ ਲਾ ਵੇਲਾ।
ਉਹਨੇ ਮੇਰੀ ਗੱਲ ਸੁਣੋ, ਨੇ ਬੇਗੋ ਵਾਲਾ ਕਿਹਾ ਸੀਗਾ?
ਕਹਿੰਦਾ ਏਦਾਂ ਬੇਗੋਵਾਲ ਗਿਆ ਸੀ ਯਾਰ।
ਆ ਬੰਦ ਨਹੀਂ ਕੀਤਾ ਸੀਨ।
ਨਹੀਂ ਨਹੀਂ, ਉਹ ਮੈਂ ਕੁਝ ਕਰਦਾ।
ਮਾਤਾ ਉਹਦੇ ਵਾਰੀ ਤੁਸੀਂ ਕਹਿਣ ਦੇ ਪੈਲਸ ਕਰਨਾ ਵਾ ਤੇ ਸਾਡੇ ਵਾਰੀ ਤੁਸੀਂ ਕੀਤਾ ਨਹੀਂ।
ਵੇਖ ਪੁੱਤ।
ਓਏ ਆ ਗਿਆ ਮੈਂ ਯਾਰ।
ਚਪੇੜਾਂ ਚਾਹੀਦੀਆਂ ਨੇ ਇਹਨੂੰ ਭਾਬੀ ਫਿਰ।
ਨਹੀਂ ਤੇਰੇ ਨਾਲ ਸੀਨ ਕਿੱਦਾਂ ਫੇਰ ਕਰ ਯਾਰ। ਉਹ ਚੱਲ ਜਿਹੜਾ ਕੰਮ ਇਹਨਾਂ ਕੋਲ ਨਹੀਂ ਨਾ ਹੋਇਆ, ਹੁਣ ਇਹਨਾਂ ਨੂੰ ਮੈਂ ਕਰਕੇ ਦੱਸੂਗਾ।
ਪੁੱਤ।
ਹਾਂਜੀ ਮੰਮੀ।
ਕੱਪੜੇ ਜਿਹੜੇ ਦਿੱਤੇ ਸੀ ਨੇ ਉਹ ਤਾਂ ਚੱਲ ਆ ਗਏ ਆ।
ਭੈਣ ਜੀ ਦੇ ਮੂੰਹ ਚ
ਆ ਕੇ ਰੱਖੇਂਗੀ, ਲੋਕਰ ਚ ਰੱਖ ਤੇ ਲਏਂਗੀ।
ਮੰਮੀ ਜੀ, ਜੇ ਤੁਸੀਂ ਅੱਜ ਤੋਂ ਹੀ ਚੀਜ਼ਾਂ ਦੇਣੀਆਂ ਸ਼ੁਰੂ ਕਰਤੀਆਂ ਨਾ, ਅਗਲਿਆਂ ਨੂੰ ਮੁੜ ਕੇ ਮੁੜ ਕੇ ਮੈਂ ਅਜੇ ਉਹ ਘਰ 'ਚ ਕੁਝ ਨਹੀਂ ਖੜਨਾ। ਤੁਸੀਂ ਮੇਰੀ ਪੜ੍ਹਾਈ ਤੇ ਕਿੰਨੇ ਪੈਸੇ ਲਾਏ ਆ ਤੇ ਅਜੇ ਵੀ ਕੁਝ ਬਾਕੀ ਰਹਿ ਗਿਆ ਵਾ। ਤੇ ਜੇ ਚੀਜ਼ਾਂ ਦਿੱਤਿਆਂ ਹੀ ਘਰ ਵਸਦੇ ਹੁੰਦੇ ਤੇ ਫਿਰ ਕੀ ਲੋੜ- ਤੇ ਜੇ ਚੀਜ਼ਾਂ ਦਿੱਤਿਆਂ ਹੀ ਉਹਨਾਂ ਦੇ ਘਰ ਭਰਨੇ। ਮੰਮੀ ਜੀ, ਜੇ ਸਾਡੀਆਂ ਦਿੱਤੀਆਂ ਚੀਜ਼ਾਂ ਤੇ
ਹਾਏ ਰੱਬਾ।
ਮੰਮੀ ਜੀ, ਜੇ ਤੁਸੀਂ ਘਰੋਂ ਚੀਜ਼ਾਂ ਦੇਣੀਆਂ ਤੇ ਉਹਨਾਂ ਦੇ ਘਰ ਭਰਨੇ ਨੇ, ਤੇ ਮੇਰੀ ਪੜ੍ਹਾਈ ਤੇ ਇੰਨੇ ਪੈਸੇ ਲਾਉਣ ਦਾ ਕੀ ਫਾਇਦਾ?
ਹੈਲੋ, ਇੱਥੇ ਹੀ ਬਾਈ ਦੀਪਾ ਜੀ ਕੋਲ।
ਇੱਥੇ ਹੀ ਆ। ਦੋ ਐਂਡ ਇੱਕ।
ਕੁੜੀ ਵਾਲੇ ਕਹਿੰਦੇ ਆ ਵੀ ਅਸੀਂ ਵਿਆਹ ਵਧੀਆ ਤਰੀਕੇ ਨਾਲ ਕਰਨਾ ਵਾ। ਆ ਵੀ ਮੈਂ ਤੇ ਇਹ ਸੋਚਦੀ ਹਾਂ ਵੀ ਚੱਲ ਬਹੁਤਾ ਨਹੀਂ ਨਾ ਤੁਹਾਡੀ ਬਰਾਤ ਦੀ ਸੇਵਾ ਕਰ ਦੇਣ ਤੇ ਲੈਣਾ ਦੇਣਾ ਤਾਂ ਅੱਗੇ ਹੀ ਕੁਛ ਨਹੀਂਗਾ। ਜਿਹੜੀ ਮਿਲਣੀ ਕਰ ਕਰਨੀ ਕਟਿਓ, ਜਿਹੜੀ ਮਿਲਣੀ ਕਰਨੀ ਆ ਨਾ, ਉਹ ਵੀ ਅਸੀਂ ਸਰੋਪਿਆਂ ਨਾਲ ਹੀ ਕਰਨੀ ਆ।
ਕੱਲ ਨਹੀਂ।
ਤੇ ਮੈਨੂੰ ਸਗੋਂ ਹੋਰ ਤਰ੍ਹਾਂ ਹੋਣ ਡਿਆ ਵਾ।
ਗੱਲ ਵਾ ਰਮਨ, ਇਹ ਉਹਨਾਂ ਦੀ ਇਕੱਲੀ ਕਿਹੜੀ ਆ, ਇਕੱਲੀ ਕੌੜੀ।
ਕੀ
ਕੀ ਹੋ ਗਿਆ ਭਰਾ?
ਇਹ ਭਾਜੀ ਉੱਥੋਂ ਜਿੱਥੋਂ ਭੈਣ ਜੀ ਇਹ ਗੱਲ।
ਕਰਨ ਡਏ ਯਾਰ ਤੁਸੀਂ?
ਦੋ ਇੱਕ
ਉਹਨਾਂ ਦੀ ਹੈ ਇਕੱਲੀ ਕਰੀ ਕੋਈ।
ਕੀ ਕਰਨ ਡਏ ਤੁਸੀਂ ਯਾਰ?
ਨਹੀਂ ਨਹੀਂ, ਕੋਈ ਗੱਲ ਨਹੀਂ, ਆਰਾਮ ਨਾਲ।
ਦੋ ਇੱਕ।
ਜਿਹੜੀ ਮਿਲਣੀ ਉਹਨਾਂ ਨੇ ਕਰਨੀ ਆ ਨਾ, ਉਹ ਵੀ ਅਸੀਂ ਹਾਰਾਂ ਨਾਲ ਹੀ ਕਰਨੀ ਆ। ਅਸੀਂ ਲੈਣਾ ਦੇਣਾ ਕੁਛ ਨਹੀਂਗਾ। ਸਾਨੂੰ ਵੀ ਪਤਾ ਵਾ ਵੀ ਧੀ ਵਾਲੇ ਤੇ ਬਹੁਤ ਬੋਝ ਹੁੰਦਾ ਵਾ, ਜਿੰਨੇ ਧੀ ਪੜ੍ਹਾਤੀ ਲਿਖਾਤੀ।
ਚੱਲ ਠੀਕ ਹੈ, ਮੈਂ ਕਰਦਾ ਬਾਅਦ 'ਚ ਤੇਰੇ ਨਾਲ ਗੱਲ ਹੈ। ਹਾਂ, ਓਕੇ ਓਕੇ।
ਜੋਬਨ ਵਾਜਾ ਮਾਰਨ ਡਿਆ ਸੀ।
ਉਹ ਵੀਰ ਜੀ, ਆਵਾਜ਼ਾਂ ਕੀ ਮਾਰਨੀ ਆ, ਮੈਂ ਤੁਹਾਨੂੰ ਲੱਭਦਾ ਫਿਰਦਾ, ਤੁਸੀਂ ਲੱਭਦੇ ਨਹੀਂ ਹੋ।
ਉਹ ਯਾਰ ਕੰਮ ਹੀ ਇੱਕ ਦੋ ਹੁਣ ਨਿਬੜ ਗਏ ਆ। ਹੁਣ ਤੂੰ ਦੱਸ ਵੀ ਕੀ ਕਿੱਦਾਂ ਕਰਨੀ ਆ।
ਕੀ ਕੋ ਦਵਾਈ। ਚੱਲ ਠੀਕ ਹੈ, ਮੈਂ ਕਰਦਾ ਬਾਅਦ 'ਚ ਤੇਰੇ ਨਾਲ ਗੱਲ ਹੈ। ਹਾਂ, ਓਕੇ ਓਕੇ, ਠੀਕ ਹੈ। ਮੈਂ
ਜੋਬਨ ਵਾਜਾ ਮਾਰਨ ਡਿਆ ਸੀ।
ਦਿਨਾਂ ਦੀ ਛੁੱਟੀ ਲੈ ਕੇ ਆਉਂਗਾ ਤੇ ਮੁੜ ਕੇ ਚੱਲ ਜਾਊਂਗਾ।
ਉਹ ਚੱਲ ਕੋਈ ਗੱਲ ਨਹੀਂ, ਹੁਣ ਵਿਆਹ ਤੇ ਕਰਨਾ ਹੀ ਆ, ਤੇ ਉੱਥੇ ਮੂੰਹ ਸੁੱਟ ਕੇ ਕਿਹੜਾ ਕੋਈ ਹਾਸਲ ਹੋ ਜਾਣਾ ਵਾ।
ਤੂੰ
ਜੋਬਨ ਦਵਾਈ ਲਿਆ ਦੇ ਮੈਨੂੰ ਅੱਜ ਤਾਰੀ।
ਸਟਾਰਟ।
ਜੋਬਨ ਤੂੰ ਇਦਾਂ ਕਰ, ਪਿਛਲੀਆਂ ਗੱਲਾਂ ਸਾਰੀਆਂ ਛੱਡ ਦੇ, ਜੋ ਹੁਣ ਹੋਣਾ ਵਾ ਨਾ ਉਹ ਹੋਣਾ ਹੀ ਹੋਣਾ ਵਾ।
ਜੋ ਕਿਸਮਤ 'ਚ ਲਿਖਿਆ ਵਾ ਨਾ।
ਜੋਬਨ ਜੋ ਹੋਣਾ ਹੁੰਦਾ ਵਾ ਨਾ ਉਹ ਹੋ ਕੇ ਰਹਿਣਾ ਵਾ। ਜੇ ਹੁਣ ਮੂੰਹ ਸੁੱਟ ਕੇ ਸਾਰੇ ਕੰਮ ਕੀਤੇ ਨਾ ਤੇ ਉਹ ਨਿਪੜੇ ਕੋਈ ਵੀ।
ਹੂੰ
ਹਾਏ ਰੱਬਾ, ਕੀ ਕਰਦੇ ਆ ਯਾਰ? ਨਾ ਤੇ ਕੋਈ ਲੈ ਜਾਂਦੀ ਆ।
ਤਨੇ ਸਾਲੇ ਫੁੱਲ ਪਾ ਲੈਣੇ।
ਜੋਬਨ ਛੱਡ ਯਾਰ ਪਹਿਲੀਆਂ ਗੱਲਾਂ ਸਾਰੀਆਂ, ਸਾਰੇ ਜਾਣੇ ਹੁਣ ਖੁਸ਼ ਹੋ ਕੇ ਕਰਨੇ ਆ। ਤੇ ਚੱਲ ਇਹ ਆ ਵੀ ਮੈਂ ਹੁਣ ਬਣਾਉਣਾ ਵਾ ਚਾਹ। ਇੱਥੋਂ ਕਰ ਲੈ ਯਾਰ ਛੇਤੀ। ਤੂੰ ਦੋ ਮਿੰਟ ਬਹਿ ਤੇ ਮੈਂ ਚਾਹ ਬਣਾ ਕੇ ਲਿਆਉਣਾ।
ਤੇ ਭਾਬੀ ਨੂੰ ਕਹਿੰਦਾ ਬਣਾ ਦਿੰਦੇ ਆ।
ਉਹ ਚੱਲ ਉਹ ਵੀ ਕੰਮ ਧੰਦਾ ਡਈ ਆ ਕਰ। ਉਹ ਚੱਲ ਹੋਲਾ ਖੁਸ਼ ਜਿੰਨਾ ਕੁ ਹੋਣਾ ਵਾ, ਵਿਆਹ ਤੇ ਨਹੀਂ ਤੇਰਾ ਮੈਂ ਹੋਣ ਦਿੰਦਾ, ਚਾਹ ਤੇ ਪੀ ਹਾਂ ਤੂੰ ਅੱਜ। ਉਹ ਚੱਲ ਵਿਆਹ ਨਹੀਂ ਤੇਰਾ ਮੈਂ ਸਿਰੇ ਚੜਨ ਦਿੰਦਾ। ਉਹ ਤੈਨੂੰ ਤਾਂ ਮੈਂ ਬਹਾਨੇ ਨਾਲ ਕਿਹਾ ਵਾ ਵੀ ਚਾਹ ਲੈ ਕੇ ਆਉਣਾ ਵਾ। ਲੈ ਜੋਬਨ ਚੀਨੀ ਵਾਲੀ ਚਾਹ ਈ ਓ।
ਹਾਏ ਰੱਬਾ।
ਉਹ ਬਸ ਮਾਰ ਲਿਆ ਪਰ ਮੁੱਛਾਂ ਚ ਲੱਭਣ ਨੀ। ਜੋਬਨ ਲੈ ਚਾਹ ਤੇ ਪੀ ਹਾਂ ਤੇ ਫੇਰ ਜਾਂਦੇ ਆ। ਹੈਂ ਆਹੋ
ਬਿਲਕੁਲ। ਹੋਰ ਬੈਠ ਵੀ ਅੱਜ ਹੀ ਬਣਾ ਕੇ ਲਿਆਉਣਾ। ਕਹਿੰਦਾ ਚਾਹ ਪੀ, ਤੇਰੇ ਕੋਲ ਜ਼ਹਿਰ ਨਹੀਂ ਜਾਣਾ ਕਿਤੇ।
ਕੱਢਣਾ ਨੀ। ਵੇਲਾ
ਉਹਨੇ ਮੇਰੀ ਗੱਲ ਸੁਣੋ, ਉਹਨੇ ਬੇਗੋ ਵਾਲਾ ਕਿਹਾ ਸੀਗਾ?
ਕਹਿੰਦਾ ਇਦਾਂ ਬੇਗੋਵਾਲ ਗਿਆ ਸੀ ਯਾਰ।
ਆ ਬੰਦ ਨਹੀਂ ਕੀਤਾ ਸੀਨ।
ਨਹੀਂ ਨਹੀਂ, ਉਹ ਮੈਂ ਪਿੱਛੇ ਕਰਦਾ।
ਮਾਤਾ ਉਹਦੇ ਵਾਰੀ ਤੁਸੀਂ ਕਹਿਣ ਦੇ ਪੈਲਸ ਕਰਨਾ ਵਾ ਤੇ ਸਾਡੇ ਵਾਰੀ ਤੁਸੀਂ ਕੀਤਾ ਨਹੀਂ।
ਵੇਖ ਪੁੱਤ।
ਓਏ ਆ ਗਿਆ ਮੈਂ ਯਾਰ।
ਚਪੇੜਾਂ ਚਾਹੀਦੀਆਂ ਨੇ ਇਹਨੂੰ ਭਾਬੀ ਫਿਰ।
ਨੇ ਤੇਰੇ ਨਾਲ ਸੀਨ ਕਿੱਦਾਂ ਫੇਰ ਕਰ ਯਾਰ।
ਉਹ ਚੱਲ ਜਿਹੜਾ ਕੰਮ ਇਹਨਾਂ ਕੋਲ ਨਹੀਂ ਨਾ ਹੋਇਆ, ਹੁਣ ਇਹਨਾਂ ਨੂੰ ਮੈਂ ਕਰਕੇ ਦੱਸੂਗਾ।
ਪੁੱਤ।
ਹਾਂਜੀ ਮੰਮੀ।
ਕੱਪੜੇ ਜਿਹੜੇ ਦਿੱਤੇ ਸੀ ਨੇ, ਉਹ ਤਾਂ ਚੱਲ ਆ ਗਏ ਆ।
ਭੈਣ ਜੀ ਦੇ ਮੂੰਹ ਚ ਕਾ
ਆ ਕੇ ਰੱਖੇਂਗੀ, ਲੋਕਰ ਚ ਰੱਖ ਤੇ ਲਏਂਗੀ?
ਮੰਮੀ ਜੀ, ਜੇ ਤੁਸੀਂ ਅੱਜ ਤੋਂ ਹੀ ਚੀਜ਼ਾਂ ਦੇਣੀਆਂ ਸ਼ੁਰੂ ਕਰਤੀਆਂ ਨਾ, ਅਗਲਿਆਂ ਨੂੰ ਮੁੜ ਕੇ ਮੁੜ ਕੇ ਮੈਂ ਅਜੇ ਉਹ ਘਰ 'ਚ ਕੁਝ ਨਹੀਂ ਖੜਨਾ। ਤੁਸੀਂ ਮੇਰੀ ਪੜ੍ਹਾਈ ਤੇ ਕਿੰਨੇ ਪੈਸੇ ਲਾਏ ਆ ਤੇ ਅਜੇ ਵੀ ਕੁਝ ਬਾਕੀ ਰਹਿ ਗਿਆ ਵਾ? ਤੇ ਜੇ ਚੀਜ਼ਾਂ ਦਿੱਤਿਆਂ ਹੀ ਘਰ ਵਸਦੇ ਹੁੰਦੇ ਤੇ ਫਿਰ ਕੀ ਲੋੜ- ਤੇ ਜੇ ਚੀਜ਼ਾਂ ਦਿੱਤਿਆਂ ਹੀ ਉਹਨਾਂ ਦੇ ਘਰ ਭਰਨੇ। ਮੰਮੀ ਜੀ, ਜੇ ਸਾਡੀਆਂ ਦਿੱਤੀਆਂ ਚੀਜ਼ਾਂ ਤੇ ਮੰਮੀ ਜੀ, ਜੇ ਤੁਸੀਂ ਘਰੋਂ ਚੀਜ਼ਾਂ ਦੇਣੀਆਂ ਤੇ ਉਹਨਾਂ ਦੇ ਘਰ ਭਰਨੇ ਨੇ, ਤੇ ਮੇਰੀ ਪੜ੍ਹਾਈ ਤੇ ਇੰਨੇ ਪੈਸੇ ਲਾਉਣ ਦਾ ਕੀ ਫਾਇਦਾ?
ਹੈਲੋ, ਇੱਥੇ ਹੀ ਮਾਈਕ ਦੀਪਾ ਜੀ ਕੋਲ ਇੱਥੇ ਹੀ ਆ। ਦੋ ਐਂਡ ਇੱਕ।
ਕੁੜੀ ਵਾਲੇ ਕਹਿੰਦੇ ਆ ਵੀ ਅਸੀਂ ਵਿਆਹ ਵਧੀਆ ਤਰੀਕੇ ਨਾਲ ਕਰਨਾ ਵਾ। ਆ ਵੀ ਮੈਂ ਤੇ ਇਹ ਸੋਚਦੀ ਹਾਂ ਵੀ ਚੱਲ ਬਹੁਤਾ ਨਹੀਂ ਨਾ ਤੁਹਾਡੀ ਬਰਾਤ ਦੀ ਸੇਵਾ ਕਰ ਦੇਣ, ਤੇ ਲੈਣਾ ਦੇਣਾ ਤਾਂ ਅੱਗੇ ਹੀ ਕੁਛ ਨਹੀਂਗਾ। ਜਿਹੜੀ ਮਿਲਣੀ ਗੱਲ ਕਰਨੀ ਹਟਿਓ,
ਕੱਲ ਨਹੀਂ।
ਦੋ
ਜਿਹੜੀ ਮਿਲਣੀ ਕਰਨੀ ਆ ਨਾ, ਉਹ ਵੀ ਅਸੀਂ ਸਰੋਪਿਆਂ ਨਾਲ ਹੀ ਕਰਨੀ ਆ। ਤੇ ਮੈਨੂੰ ਸਗੋਂ ਹੋਰ ਤਰ੍ਹਾਂ ਹੋਣ ਡਿਆ ਵਾ।
ਗੱਲ ਵਾ ਰਮਨ, ਇਹ ਉਹਨਾਂ ਦੀ ਇਕੱਲੀ ਕਿਹੜੀ ਆ, ਇਕੱਲੀ ਕਾੜੀ।
ਕੀ ਕਰਨ ਡਏ ਯਾਰ ਤੁਸੀਂ?
ਇਹ ਭਾਜੀ ਉੱਥੋਂ ਜਿੱਥੋਂ ਭੈਣ ਜੀ ਇਹ ਗੱਲ।
ਦੋ
ਉਹਨਾਂ ਦੀ ਹੈ ਇਕੱਲੀ ਕਰੀ ਕੋਈ।
ਕੀ ਕਰਨ ਡਏ ਤੁਸੀਂ ਯਾਰ?
ਨਹੀਂ ਨਹੀਂ, ਕੋਈ ਗੱਲ ਨਹੀਂ, ਆਰਾਮ ਨਾਲ।
ਦੋ।
ਜਿਹੜੀ ਮਿਲਣੀ ਉਹਨਾਂ ਨੇ ਕਰਨੀ ਆ ਨਾ, ਉਹ ਵੀ ਅਸੀਂ ਹਾਰਾਂ ਨਾਲ ਹੀ ਕਰਨੀ ਆ। ਅਸੀਂ ਲੈਣਾ ਦੇਣਾ ਕੁਛ ਨਹੀਂਗਾ। ਸਾਨੂੰ ਵੀ ਪਤਾ ਵਾ ਵੀ ਧੀ ਵਾਲੇ ਤੇ ਬਹੁਤ ਬੋਝ ਹੁੰਦਾ ਵਾ, ਜਿੰਨੇ ਧੀ ਪੜ੍ਹਾਤੀ ਲਿਖਾਤੀ।